ਤਾਂ ਦੀਨਾਨਗਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਵੱਲੋਂ ਆਪਣੇ ਹੀ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮੁਲਾਜ਼ਮ ਦਾ ਨਾਮ ਅਭੇਜੀਤ ਦੱਸਿਆ ਜਾ ਰਿਹਾ ਹੈ, ਜੋ ਕਿ ਨਸ਼ੇ ਦਾ ਆਦੀ ਸੀ ਅਤੇ ਜਦ ਬੀਤੇ ਦਿਨੀ ਉਹ ਆਪਣੇ ਗੁੱਜਰ ਦੋਸਤ ਦੇ ਨਾਲ ਜੋ ਹੈ ਨਸ਼ਾ ਕਰਨ ਦੇ ਲਈ ਗਿਆ ਹੁੰਦਾ ਹੈ, ਤਾਂ ਪੁਲਿਸ ਵੱਲੋਂ ਦਬਿਸ਼ ਦੇ ਕੇ ਉਹਨਾਂ ਦੋਹਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਉਹਨਾਂ ਦੀ ਕਾਰ ਨੂੰ ਵੀ ਜ਼ਬਤ ਕਰ ਲਿੱਤਾ ਜਾਂਦਾ ਹੈ, ਜਿੱਥੇ ਕਿ ਉਹਨਾਂ ਪਾਸੋਂ ਦੋ ਸੌ ਬਾਹਠ ਗ੍ਰਾਮ ਹੈਰੋਇਨ ਤੇ ਡੇਢ ਲੱਖ ਰੁਪਏ ਦੇ ਕਰੀਬ ਡਰੱਗ ਮਨੀ ਜੋ ਹੈ ਬਰਾਮਦ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਦੀਨਾਨਗਰ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਲੇਕਿਨ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਇੱਕ ਪਾਸੇ ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਪੁਲਿਸ ਜੋ ਹੈ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਦਾ ਹੋਇਆ ਨਜ਼ਰ ਆ ਰਹੀ ਹੈ, ਲੇਕਿਨ ਉੱਥੇ ਹੀ ਇੱਕ ਪੁਲਿਸ ਮੁਲਾਜ਼ਮ ਵੱਲੋਂ ਜੋ ਹੈ ਨਸ਼ੇ ਕਰਨ ਦਾ ਆਦੀ ਉਹ ਮੁਲਾਜ਼ਮ ਪਾਇਆ ਗਿਆ ਤੇ ਉਸ ਨੂੰ ਪੁਲਿਸ ਵੱਲੋਂ ਨਸ਼ੇ ਦੀ ਜੋ ਹੈ ਇੱਕ ਵੱਡੀ ਬਰਾਮਦਗੀ ਦੇ ਨਾਲ ਗ੍ਰਿਫਤਾਰ ਕੀਤਾ ਹੈ। ਤਾਂ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਖਬਰ ਹੈ। ਦੀਨਾਨਗਰ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਇੱਕ ਕਾਰ ਹੈ, ਜਿਹਦਾ ਨੰਬਰ ਹੈਗਾ ਪੀਬੀ ਪੀਬੀ ਪੈਂਤੀ ਏ ਕੇ ਤਰਵੰਜਾ ਜ਼ੀਰੋ ਪੰਜ, ਸਵਿਫਟ ਕਾਰ ਸੀ ਵਾਈਟ। ਇਹਨੂੰ ਜਦੋਂ ਰੋਕਿਆ ਹੈ, ਚੈਕਿੰਗ ਦੌਰਾਨ ਇਹਦੇ ਕੋਲੋਂ ਦੋ ਸੌ ਇਸ ਗੱਡੀ ਵਿੱਚੋਂ ਦੋ ਅਹ, ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੇਜੀਤ ਸਿੰਘ, ਅਭੇਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ ਦੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ, ਅਹ, ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ। ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ
ਬੈਕਗ੍ਰਾਉਂਡ ਸਾਰਾ ਹੈ ਕੋਈ ਇਹਨਾਂ ਦੇ ਬੈਕਗ੍ਰਾਉਂਡ ਪਹਿਲਾਂ ਕੋਈ ਪਰਚਾ ਕੋਈ?
ਹੈ। ਦੇਖੋ, ਜਿਹੜਾ ਇਹ, ਅਹ, ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ ਹੈ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ ਤਿੰਨ ਸੌ ਸੱਤ, ਤਿੰਨ ਸੌ ਪੱਚੀ, ਛੱਬੀ ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ।
ਕੋਈ ਮੁ- ਮੁਲਾਜ਼ਮ ਦਾ ਵੀ ਨਾਮ ਕੀ ਜਾਂਦਾ?
ਹਾਂ, ਬੇਸਿਕਲੀ ਇਹ ਜਿਹੜਾ ਅਭੇਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ ਆਈਆਰਬੀ ਦਾ ਮੁਲਾਜ਼ਮ ਹੈਗਾ। ਅਹ ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਹੈ, ਅਹ ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਅਹ ਜਿਹੜਾ ਉਹ ਚੱਲਿਆ ਫਿਰਨ ਡਿਆ ਸੀ।
ਕਿਹੜੇ ਥਾਣੇ ਤੇ ਨਾਮ ਹੈਗਾ?
ਬੇਸਿਕਲੀ ਇਹ ਸ਼੍ਰੀ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ, ਉਹਨਾਂ ਨਾਲ ਕੁਝ ਦਿਨ ਪਹਿਲਾਂ ਤੀਹ ਤਰੀਕ ਨੂੰ ਜਿਹੜਾ ਹੈ ਅਹ ਉੱਥੇ ਪੋਸਟ ਹੋਇਆ ਸੀ। ਪਹਿਲਾਂ ਏਆਰਪੀਸੀ ਸੀਗਾ ਜਲੰਧਰ, ਔਰ ਕੱਲ੍ਹ ਇਹ ਕੋਈ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ
ਸਰ, ਲੱਗਦਾ ਨਹੀਂ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਪੁਲਿਸ ਦੀ ਸਹਾਇਤਾ ਦੇ ਨਾਲ ਚਲਾਇਆ ਜਾ ਰਿਹਾ, ਦੂਜੇ ਪਾਸੇ ਇਦਾਂ ਦੇ ਜਿਹੜੇ ਅਹ, ਲੋਕ ਨੇ, ਜਿਹੜੇ ਪੁਲਿਸ ਮੁਲਾਜ਼ਮ ਦੀ ਕਈ ਜਿੱਦਾਂ ਇਹਨਾਂ ਦਾ ਨਾਮ ਵਿੱਚ ਹੈ, ਕੀ ਮੈਂ ਗਲਤ ਮੈਸੇਜ ਆ ਰਿਹਾ, ਉਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ?
ਹੈ। ਦੇਖੋ, ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਬੜੀ ਇੱਕ ਅਜਗਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਆਪਾਂ ਇਹਨਾਂ ਨੂੰ ਵੀ ਇਸ ਦਲਦਲ 'ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ, ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ, ਬਟ ਫਿਰ ਵੀ ਕਦੀ ਇਦਾਂ ਦਾ ਕੁਝ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ। ਜਿਹੜੀ ਇੱਕ ਕਾਰ ਹੈ ਜਿਹਦਾ ਨੰਬਰ ਹੈਗਾ ਪੀਵੀ ਪੀਵੀ ਪੈਂਤੀ ਏ ਕੇ ਤਰਵੰਜਾ ਜ਼ੀਰੋ ਪੰਜ, ਸਵਿਫਟ ਕਾਰ ਸੀ ਵਾਈਟ। ਇਹਨੂੰ ਜਦੋਂ ਰੋਕਿਆ ਹੈ ਚੈਕਿੰਗ ਦੌਰਾਨ ਇਹਦੇ ਕੋਲੋਂ ਦੋ ਸੌ ਇਸ ਗੱਡੀ ਵਿੱਚੋਂ ਦੋ ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੇਜੀਤ ਸਿੰਘ, ਅਭੇਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ Dinanagar ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ, ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ
ਬੈਕਗ੍ਰਾਉਂਡ ਸਾਰਾ ਹੈ ਕੋਈ ਇਹਨਾਂ ਦੇ ਬੈਕਗ੍ਰਾਉਂਡ ਪਹਿਲਾਂ ਕੋਈ ਪਰਚਾ ਹੋਇਆ?
ਹੈ। ਦੇਖੋ, ਜਿਹੜਾ ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ ਤਿੰਨ ਸੌ ਸੱਤ, ਤਿੰਨ ਸੌ ਪੱਚੀ, ਛੱਬੀ ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ।
ਕੋਈ ਮੁ- ਮੁਲਾਜ਼ਮ ਦਾ ਵੀ ਨਾਮ ਕੀ ਜਾਂਦਾ ਤੇ
ਹਾਂ, ਬੇਸਿਕਲੀ ਇਹ ਜਿਹੜਾ ਅਭੇਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ ਆਈਆਰਬੀ ਦਾ ਮੁਲਾਜ਼ਮ ਹੈਗਾ। ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਜਿਹੜਾ ਚੱਲਿਆ ਫਿਰਨ ਡਿਆ ਸੀ।
ਕਿਹੜੇ ਥਾਣੇ ਤੇ ਨਾਮ ਹੈਗਾ?
ਬੇਸਿਕਲੀ ਇਹ ਸ਼੍ਰੀ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ, ਉਹਨਾਂ ਨਾਲ ਕੁਝ ਦਿਨ ਪਹਿਲਾਂ ਤੀਹ ਤਰੀਕ ਨੂੰ ਜਿਹੜਾ ਹੈ ਉੱਥੇ ਪੋਸਟ ਹੋਇਆ ਸੀ। ਪਹਿਲਾਂ ਏਆਰਪੀਸੀ ਸੀਗਾ ਜਲੰਧਰ, ਔਰ ਕੱਲ੍ਹ ਇਹ ਕੋਈ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ
ਸਰ, ਲੱਗਦਾ ਨਹੀਂ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਪੁਲਿਸ ਦੀ ਸਹਾਇਤਾ ਦੇ ਨਾਲ ਚਲਾਇਆ ਜਾ ਰਿਹਾ, ਦੂਜੇ ਪਾਸੇ ਇਦਾਂ ਦੇ ਜਿਹੜੇ ਅਹ, ਲੋਕ ਨੇ, ਜਿਹੜੇ ਪੁਲਿਸ ਮੁਲਾਜ਼ਮ ਦੀ ਕਈ ਜਿੱਦਾਂ ਇਹਨਾਂ ਦਾ ਨਾਮ ਵਿੱਚ ਹੈ, ਕੀ ਮੈਂ ਗਲਤ ਮੈਸੇਜ ਆ ਰਿਹਾ, ਉਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ?
ਹੈ। ਦੇਖੋ, ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਬੜੀ ਇੱਕ ਅਜਗਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਆਪਾਂ ਇਹਨਾਂ ਨੂੰ ਵੀ ਇਸ ਦਲਦਲ 'ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ, ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ, ਬਟ ਫਿਰ ਵੀ ਕਦੀ ਇਦਾਂ ਦਾ ਕੁਝ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ। ਜਿਹੜੀ ਇੱਕ ਕਾਰ ਹੈ ਜਿਹਦਾ ਨੰਬਰ ਹੈਗਾ ਪੀਵੀ ਪੀਵੀ ਪੈਂਤੀ ਏ ਕੇ ਤਰਵੰਜਾ ਜ਼ੀਰੋ ਪੰਜ, ਸਵਿਫਟ ਕਾਰ ਸੀ ਵਾਈਟ। ਇਹਨੂੰ ਜਦੋਂ ਰੋਕਿਆ ਹੈ ਚੈਕਿੰਗ ਦੌਰਾਨ ਇਹਦੇ ਕੋਲੋਂ ਦੋ ਸੌ ਇਸ ਗੱਡੀ ਵਿੱਚੋਂ ਦੋ ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੇਜੀਤ ਸਿੰਘ, ਅਭੇਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ ਦੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ, ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ
ਕੋਈ
ਬੈਕਗ੍ਰਾਉਂਡ ਸਰ ਹੈ ਕੋਈ ਇਹਨਾਂ ਦੀ ਬੈਕਗ੍ਰਾਉਂਡ ਪਹਿਲਾਂ ਕੋਈ ਪਰਚਾ ਕੋਈ?
ਹੈ। ਦੇਖੋ, ਜਿਹੜਾ ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ ਤਿੰਨ ਸੌ ਸੱਤ, ਤਿੰਨ ਸੌ ਪੱਚੀ, ਛੱਬੀ ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ।
ਕੋਈ ਮੁ- ਮੁਲਾਜ਼ਮ ਦਾ ਵੀ ਨਾਮ ਕੀ ਜਾਂਦਾ ਤੇ ਉਹ
ਹਾਂ, ਬੇਸਿਕਲੀ ਇਹ ਜਿਹੜਾ ਅਭੇਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ ਆਈਆਰਬੀ ਦਾ ਮੁਲਾਜ਼ਮ ਹੈਗਾ। ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਜਿਹੜਾ ਚੱਲਿਆ ਫਿਰਨ ਡਿਆ ਸੀ।
ਕਿਹੜੇ ਥਾਣੇ ਤੇ ਨਾਮ ਹੈਗਾ?
ਬੇਸਿਕਲੀ ਇਹ ਸ਼੍ਰੀ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ, ਉਹਨਾਂ ਨਾਲ ਕੁਝ ਦਿਨ ਪਹਿਲਾਂ ਤੀਹ ਤਰੀਕ ਨੂੰ ਜਿਹੜਾ ਹੈ ਉੱਥੇ ਪੋਸਟ ਹੋਇਆ ਸੀ। ਪਹਿਲਾਂ ਏਆਰਪੀਸੀ ਸੀਗਾ ਜਲੰਧਰ, ਔਰ ਕੱਲ੍ਹ ਇਹ ਕੋਈ ਅਹ, ਬਹਾਨਾ ਮਾਰ ਕੇ ਉੱਥੋਂ ਨਿਕਲਿਆ ਅਹ, ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ
ਸਰ, ਲੱਗਦਾ ਨਹੀਂ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਪੁਲਿਸ ਦੀ ਸਹਾਇਤਾ ਦੇ ਨਾਲ ਚਲਾਇਆ ਜਾ ਰਿਹਾ, ਦੂਜੇ ਪਾਸੇ ਇਦਾਂ ਦੇ ਜਿਹੜੇ ਅਹ, ਲੋਕ ਨੇ, ਜਿਹੜੇ ਪੁਲਿਸ ਮੁਲਾਜ਼ਮ ਵੀ ਕਈ ਜਿੱਦਾਂ ਇਹਨਾਂ ਦਾ ਨਾਮ ਵਿੱਚ ਹੈ, ਕੀ ਮੈਂ ਗਲਤ ਮੈਸੇਜ ਆ ਰਿਹਾ, ਉਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ?
ਹੈ। ਦੇਖੋ, ਅਹ, ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਅਹ, ਬੜੀ ਅਹ, ਇੱਕ ਅਜਗਰ ਬਣ ਚੁੱਕਾ ਹੈ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਆ- ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਅਹ, ਇਹ ਆਪਾਂ ਇਹਨਾਂ ਨੂੰ ਵੀ ਇਸ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ, ਬਟ ਫਿਰ ਵੀ ਕਦੀ ਇਦਾਂ ਦਾ ਕੁਝ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ ਜੀ।